ਨੂੰ ਬਾਰਡਰ ਦੇ ਉੱਤੇ ਮੁਜ਼ਾਹਰਾ ਕਰਨਾ ਚਾਹੁੰਦੇ ਹਾਂ ਕਿ ਹੁਸੈਨੀ ਵਾਲੇ ਦਾ ਬਾਰਡਰ ਖੁੱਲ੍ਹ ਜੇ, ਕਿਉਂ ਕਰਕੇ ਪੁਰਾਣੇ ਵੀਹ ਪੱਚੀ ਸਾਲ ਪਹਿਲਾਂ ਇੱਥੇ ਬਾਰਡਰ ਖੁੱਲ੍ਹਦਾ ਸੀਗਾ ਤੇ ਇੱਥੇ ਬਹੁਤ ਜ਼ਿਆਦਾ ਲੋਕਾਂ ਦੇ ਕੋਲੇ ਪੈਸਾ ਵੀ ਆਇਆ, ਕਮਾਈ ਵੀ ਹੋਈ। ਪਰ ਇਹ ਜਿਹੜਾ ਬਾਰਡਰ ਬੰਦ ਕਰ ਦਿੱਤਾ ਹੈ, ਇਹਦੇ ਨਾਲ ਨੁਕਸਾਨ ਬਹੁਤ ਹੋਇਆ ਹੈ ਜ਼ਿਮੀਂਦਾਰਾਂ ਦਾ, ਖੇਤ ਮਜ਼ਦੂਰਾਂ ਦਾ, ਆੜ੍ਹਤੀਆਂ ਦਾ, ਦੁਕਾਨਦਾਰਾਂ ਦਾ, ਕਿ ਇਹ ਸਾਡੀ ਜਿਹੜੀ ਪੰਜਾਬ ਦੀ ਇਕਨੋਮੀ ਹੈ ਉਹਦੀ ਦੁਰਦਸ਼ਾ ਹੋਈ ਪਈ ਹੈ ਕਿ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ। ਹੁਣ ਕਣਕ ਹੈ ਜਿਹੜੀ, ਉਹ ਇੱਥੇ ਚੌਵੀ ਸੌ ਰੁਪਇਆ ਕੁਇੰਟਲ ਵਿਕ ਰਹੀ ਹੈ ਤੇ ਜੇ ਪਾਰ ਅਸੀਂ ਕਸੂਰ ਚਲੇ ਜਾਈਏ ਤਾਂ ਉੱਥੇ ਇਹਦਾ ਮੁੱਲ ਹੈ ਚੌਂਤੀ ਸੌ ਰੁਪਇਆ ਕੁਇੰਟਲ। ਹੁਣ ਚੌਂਤੀ ਸੌ ਰੁਪਇਆ ਮੈਂ ਕਹਿ ਰਿਹਾ ਕਿ ਇੰਡੀਆ ਰੁਪਏ ਦੇ ਦੇ ਬਰਾਬਰ ਦਾ ਹੈਗਾ। ਬੇਸ਼ੱਕ ਉਹਨਾਂ ਦੀ ਕਰੰਸੀ ਕਮਜ਼ੋਰ ਹੈ, ਪਰ ਚੌਂਤੀ ਸੌ ਰੁਪਇਆ ਜਦੋਂ ਮੈਂ ਕਹਿ ਰਿਹਾ, ਉਹ ਇੰਡੀਅਨ ਰੁਪਏ ਦੇ ਮੁਤਾਬਕ ਹੈਗਾ। ਹੁਣ ਇੱਥੇ ਹੁਣ ਗੋਦਾਮਾਂ ਦੇ ਵਿੱਚ ਜਾਊਗੀ ਕਣਕ, ਗੋਦਾਮਾਂ ਦੇ ਵਿੱਚ ਖਰਾਬ ਹੋਊਗੀ, ਸੁਸਰੀ ਲੱਗੂਗੀ, ਚੂਹੇ ਖਾਣਗੇ, ਇਹਦੇ ਉੱਤੇ ਚੋਰੀ ਹੋਊਗੀ, ਹੋਰ ਚੀਜ਼ ਹੋਊਗੀ, ਇਹ ਖਰਾਬ ਹੋਊਗੀ। ਹੁਣ ਜੇ ਇਹੀ ਕਣਕ ਆਪਾਂ ਪਾਰ ਭੇਜ ਦਈਏ ਮੁਸਲਮਾਨ ਦੇਸ਼ਾਂ ਦੇ ਵਿੱਚ, ਅਫਗਾਨਿਸਤਾਨ, ਪਾਕਿਸਤਾਨ, ਜਿੱਥੇ ਕਣਕ ਦੀ ਟੋਟ ਹੈ, ਉੱਥੇ ਇਹਦਾ ਆਟਾ ਬਣੂਗਾ, ਇਹਦਾ ਪੇੜਾ ਬਣੂਗਾ, ਇਹਦੀ ਰੋਟੀ ਬਣੂਗੀ, ਇਹ ਖਾਧੀ ਜਾਊਗੀ ਤੇ ਸਾਡੇ ਕੋਲੇ ਪੈਸਾ ਬਹੁਤ ਜ਼ਿਆਦਾ ਆ ਜਾਊਗਾ, ਜਿਹਦੇ ਨਾਲ ਨੌਕਰੀਆਂ ਵੀ ਬਹੁਤ ਵਧਣਗੀਆਂ। ਮੇਰਾ ਖਿਆਲ ਹੈ ਕਿ ਇੱਕ ਪਰਸੈਂਟ ਜੀ ਡੀ ਪੀ ਇਹਦੇ ਨਾਲ ਇੰਡੀਆ ਦੀ ਵਧੂਗੀ ਜੇ ਇਹ ਬਾਰਡਰ ਖੋਲ੍ਹ ਦੇ, ਤੇ ਜੀ ਡੀ ਪੀ ਵਧਣ ਦੇ ਨਾਲ ਸੱਤਰ ਹਜ਼ਾਰ ਨੌਕਰੀਆਂ ਪੰਜਾਬ ਦੇ ਵਿੱਚ ਹੋ ਜਾਣਗੀਆਂ। ਜਿਹੜਾ ਇਹ ਪਾਕਿਸਤਾਨ ਤੋਂ ਅਸਲਾ ਆਉਂਦਾ ਹੈ ਜਾਂ ਇਹ ਆ ਚਿੱਟਾ ਆਉਂਦਾ ਹੈ, ਡਰੱਗਸ ਆਉਂਦੀਆਂ ਹੈ, ਇਹ ਜਿਹੜੇ ਨੌਜਵਾਨ ਮੁੰਡੇ ਹੈ ਜਿਨ੍ਹਾਂ ਦੇ ਕੋਲੇ ਕੋਈ ਨੌਕਰੀ ਸਾਧਨ ਨਹੀਂ ਹੈ, ਇਹ ਉਹਦੇ ਵਿੱਚ ਲੱਗੇ ਹੋਏ ਹੈ। ਉਹਦੇ ਵਿੱਚੋਂ ਬਾਹਰ ਕੱਢਣ ਦੇ ਲਈ ਇਹਨਾਂ ਨੂੰ ਰੋਜੀ ਚਾਹੀਦੀ ਹੈ, ਜਿਹੜੀ ਮੋਦੀ ਸਾਹਿਬ ਨੇ ਪਹਿਲਾਂ ਜਦੋਂ ਪ੍ਰਾਈਮ ਮਿਨਿਸਟਰ ਬਣੇ ਸੀਗੇ, ਉਹਨਾਂ ਨੇ ਵੀ ਕਿਹਾ ਸੀਗਾ ਕਿ ਰੋਜੀ ਦੇਵਾਂਗੇ ਬਹੁਤ ਤਕੜੇ ਤੌਰ ਦੇ ਉੱਤੇ। ਭਗਵੰਤ ਸਿੰਘ ਮਾਨ ਤੇ ਆਮ ਪਾਰਟੀ ਨੇ ਵੀ ਕਿਹਾ, ਪਰ ਨੌਕਰੀਆਂ ਬਿਲਕੁਲ ਇਹ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਹੈ।
ਸੋ ਅਸੀਂ ਖੋਲ੍ਹਣਾ ਚਾਹੁੰਦੇ ਹਾਂ ਕਿ ਬਾਰਡਰ, ਪਰ ਜਿਹੜਾ ਵਾਕਿਆ ਪਹਿਲਗਾਮ 'ਚ ਹੋਇਆ, ਸ਼ਾਇਦ ਇਹ ਹੁਸੈਨੀ ਵਾਲੇ ਸਾਨੂੰ ਨਾ ਪਹੁੰਚਣ ਦੇਣ, ਪਰ ਫਿਰ ਅਸੀਂ ਤਿੰਨ ਤਰੀਕ ਨੂੰ ਇੱਥੇ ਚੰਗੀ ਜਗ੍ਹਾ ਤੇ ਸੈਮੀਨਾਰ ਇਹਦੇ ਉੱਤੇ ਕਰਾਂਗੇ, ਜਿੱਥੇ ਅਸੀਂ ਦੱਸਾਂਗੇ ਕਿ ਇਹ ਬਾਰਡਰ ਖੋਲ੍ਹਣਾ ਬਹੁਤ ਜ਼ਰੂਰੀ ਹੈ ਕਿ ਸਾਡਾ ਜਿਹੜਾ ਜ਼ਿਮੀਂਦਾਰ ਹੈ ਉਹ ਦਿੱਲੀ ਦੇ ਉੱਤੇ ਦਾਅਵੇ ਮਾਰਦਾ ਹੈ ਤੇ ਉੱਥੇ ਕਹਿੰਦਾ ਕਿ ਜਿਹੜੇ ਕਿਸਾਨ ਖੁਦਕਸ਼ੀ ਕਰਦੇ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਐਮ ਐਸ ਪੀ ਹੋਰ ਵੱਧ ਜਾਏ। ਇਹ ਜੇ ਬਾਰਡਰ ਖੁੱਲ੍ਹ ਜੇ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੀ ਆ ਜਾਂਦੀਆਂ ਕਿ ਇਹ ਖੱਟੀ ਇੰਨੀ ਹੋਣੀ ਹੈ। ਆਪਣੇ ਦੋ ਕਿੱਤੇ ਹੈ, ਤਿੰਨ ਕਿੱਤੇ ਹੈ। ਇੱਕ ਤਾਂ ਆਪਾਂ ਟ੍ਰੇਡ ਕਰਦੇ ਹਾਂ, ਵਪਾਰ ਕਰਦੇ ਹਾਂ, ਇੱਕ ਆਪਣੇ ਕੋਲੇ ਟਰਾਂਸਪੋਰਟ ਹੈ, ਇੱਕ ਆਪਣੇ ਕੋਲੇ ਖੇਤੀਬਾੜੀ ਹੈ, ਇੱਕ ਸਾਡੇ ਕੋਲੇ ਖੇਤ ਮਜ਼ਦੂਰੀ ਹੈ। ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣਗੀਆਂ ਜੇ ਆਪਣੇ ਇਹ ਬਾਰਡਰ ਖੁੱਲ੍ਹ ਜਾਣ ਤੇ ਸਾਡੀਆਂ ਜਿੰਸਾਂ ਬਾਹਰ ਦੇ ਮੁਲਕਾਂ ਦੇ ਵਿੱਚ ਜਾਣ ਲੱਗ ਪੈਣ। ਸੋ ਇਸ ਕਰਕੇ ਅਸੀਂ ਤਿੰਨ ਤਰੀਕ ਨੂੰ ਇੱਥੇ ਰੱਖਿਆ ਕਿ ਅਸੀਂ ਇੱਥੇ ਇੱਕ ਮੁਜ਼ਾਹਰਾ ਕਰਨਾ ਚਾਹੁੰਦੇ ਹਾਂ ਜਿਹਦੇ ਨਾਲ ਪਾਕਿਸਤਾਨ ਦੇ ਨਾਲ ਬਾਰਡਰ ਖੋਲ੍ਹੇ, ਤੇ ਜਦੋਂ ਝੋਨੇ ਦਾ ਟਾਈਮ ਆਊਗਾ ਫਿਰ ਅਸੀਂ ਸੁਲੇਮਾਨ ਕੇ ਜਿਹੜਾ ਬਾਰਡਰ ਹੈ ਉੱਥੇ ਵੀ ਇੱਕ ਮੁਜ਼ਾਹਰਾ ਕਰਾਂਗੇ ਕਿ ਜ਼ੋਰ ਪਾਵਾਂਗੇ ਕਿ ਇਹ ਬਾਰਡਰ ਖੁੱਲੇ। ਹੁਣ ਤੁਸੀਂ ਕਹੋਗੇ ਕਿ ਪਾਕਿਸਤਾਨ ਤਾਂ ਟੈਰਰਿਜ਼ਮ ਕਰਦਾ ਹੈ, ਫਲਾਣਾ ਢੀਂਗ ਹੈ। ਮੇਰੇ ਵੀਰੋ ਬੀਬੀਓ, ਅਜੇ ਤੱਕ ਕੋਈ ਸਬੂਤ ਨਹੀਂ ਗਵਰਨਮੈਂਟ ਦੇ ਕੋਲੇ ਕਿ ਜੋ ਪਹਿਲਗਾਮ ਦੇ ਵਿੱਚ ਹੋਇਆ ਇਹ ਪਾਕਿਸਤਾਨ ਨੇ ਕਰਾਇਆ ਹੈਗਾ। ਤੁਹਾਡੀਆਂ ਏਜੰਸੀਜ਼ ਹੈਗੀਆਂ, ਖੁਫੀਆ ਹੈਗੀਆਂ, ਰॉ ਹੈ, ਇੰਟੈਲੀਜੈਂਸ ਬਿਊਰੋ ਹੈ, ਸਪੈਸ਼ਲ ਗਰੁੱਪ ਹੈ, ਕੈਬਨਿਟ ਸੈਕਟਰੀਏਟ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਹੈ, ਫਿਰ ਮਿਲਟਰੀ ਇੰਟੈਲੀਜੈਂਸ ਹੈ, ਜਿੰਨੀਆਂ ਵੀ B S F, C R P, I T B P, C I S F, C B I, ਇਹਨਾਂ ਦੇ ਸਾਰਿਆਂ ਦੇ ਕੋਲੇ ਖੁਫੀਆ ਏਜੰਸੀਜ਼ ਇਹਨਾਂ ਦੇ ਸਾਰੀਆਂ ਹੈਗੀਆਂ। ਇਹ ਰੋਜ਼ ਬੰਦਿਆਂ ਨੂੰ ਫੜਦੇ ਆ ਪਾਕਿਸਤਾਨ ਦਿਆਂ ਨੂੰ। ਪਰ ਮੇਰਾ ਮਤਲਬ ਹੈ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਕੀ ਹੋਣਾ ਹੈਗਾ ਜੇ ਪਾਕਿਸਤਾਨ ਨੇ ਕਰਾਇਆ ਹੋਵੇ? ਸੋ ਇਹਨਾਂ ਦਾ ਜਿਹੜਾ ਫੇਲੀਅਰ ਹੈ ਉਸ ਨੂੰ ਤੇ ਗਵਰਨਮੈਂਟ ਨੂੰ ਇਹ ਜਿਹੜੀ ਸ਼ਰਮਿੰਦਗੀ ਹੋਈ ਹੈ, ਬਗੈਰ ਕਿਸੇ ਸਬੂਤ ਤੋਂ ਪਾਕਿਸਤਾਨ ਦਾ ਨਾਂ ਲਈ ਜਾਂਦੇ ਹੈ ਕਿ ਪਾਕਿਸਤਾਨ ਨੇ ਕਰਾਇਆ। ਹੁਣ ਕੋਈ ਪਾਕਿਸਤਾਨ ਦਾ ਕੋਈ ਸਬੂਤ ਜੇ ਹੋਵੇ ਤਾਂ ਫਿਰ ਇੰਨੀਆਂ ਇੰਟੈਲੀਜੈਂਸ ਏਜੰਸੀਜ਼ ਹੈਗੀਆਂ, ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਇਹੋ ਜਿਹਾ ਹਮਲਾ ਹੋਊਗਾ?
ਸੋ ਇਹ ਸਾਰੀ ਚੀਜ਼ ਹੈ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਪੱਕਾ ਪਤਾ ਨਹੀਂ ਲੱਗਦਾ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੀ ਬੀਬੀ ਮੁਰਮੂ ਹੈ, ਉਹਨਾਂ ਨੂੰ ਗਵਰਨਮੈਂਟ ਨੂੰ ਡਿਸਮਿਸ ਕਰਕੇ ਪਾਰਲੀਮੈਂਟ ਦੇ ਇਲੈਕਸ਼ਨ ਫੇਰ ਕਰਾਉਣੇ ਚਾਹੀਦੇ ਹੈ ਕਿ ਇੱਕ ਨਵੀਂ ਸਰਕਾਰ ਆਵੇ ਜਿਹੜੀ ਇਹ ਪਤਾ ਲਵੇ ਕਿ ਇਹ ਇੰਟੈਲੀਜੈਂਸ ਏਜੰਸੀਆਂ ਸਾਰੀਆਂ ਖੁਫੀਆ ਫੇਲ ਕਿਉਂ ਹੋ ਗਈਆਂ, ਮਿਲਟਰੀ ਇੰਟੈਲੀਜੈਂਸ ਫੇਲ ਕਿਉਂ ਹੋ ਗਈ, ਉਹ ਜਿਹੜੇ ਅਗਨੀਵੀਰ ਹੈ, ਜਿਹੜੇ ਨਵੇਂ ਚਾਰ ਚਾਰ ਸਾਲ ਦੇ ਸਿਪਾਹੀ ਲਾਤੇ ਹੈ, ਉਹ ਤਾਂ ਨਹੀਂ ਕਿਤੇ ਮਿਲਟਰੀ ਇੰਟੈਲੀਜੈਂਸ ਦੇ ਦੇਖਭਾਲ ਹੋ ਗਏ। ਤਾਂ ਮੇਰਾ ਮਤਲਬ ਜਦੋਂ ਸਾਰਾ ਢਾਂਚਾ ਹੀ ਗਿਰਿਆ ਪਿਆ ਤੇ ਇਹ ਇੰਟੈਲੀਜੈਂਸ ਏਜੰਸੀਜ਼ ਇਹ ਤਾਂ ਸਿਰਫ ਦੱਸਦੀ ਹੈ ਕਿ ਮੋਦੀ ਸਾਹਿਬ ਤੁਹਾਡੀ ਇੰਨੀ ਵੋਟ ਮਹਾਰਾਸ਼ਟਰ ਚ, ਇੰਨੀ ਇਹ ਤਮਿਲਨਾਡੂ ਚ ਹੈ, ਉੱਥੇ ਹੈ, ਇੱਥੇ ਹੈ। ਤੇ ਜਿਹੜੀ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ, ਫੋਰਨ ਮਿਨਿਸਟਰੀ, ਉਹ ਵੀ ਫੇਲ ਹੋ ਗਈ। ਉਹਦੇ ਸਫੀਰ ਸਾਰੀ ਦੁਨੀਆ ਦੇ ਵਿੱਚ ਲੱਗੇ ਹੋਏ ਹੈ ਤੇ ਉਹਨਾਂ ਨੇ ਕਿਉਂ ਨਹੀਂ ਸਾਨੂੰ ਦੱਸਿਆ ਕਿ ਇਹੋ ਜਿਹਾ ਕੰਮ ਹੋਣ ਵਾਲਾ ਹੈਗਾ? ਜੇ ਉਹ ਕੰਮ ਕਰਦੇ ਹੁੰਦੇ ਤਾਂ ਫਿਰ ਇਹ ਸਾਨੂੰ ਪਤਾ ਲੱਗਣਾ ਚਾਹੀਦਾ ਸੀਗਾ ਕਿ ਪਹਿਲਗਾਮ ਦੇ ਵਿੱਚ ਇਹੋ ਜਿਹੀ ਦੁਰਘਟਨਾ ਵਰਤੂਗੀ। ਦੂਸਰੀ ਇੱਕ ਚੀਜ਼ ਹੈ ਕਿ ਜੇ ਪਾਕਿਸਤਾਨ ਨੇ ਕੀਤਾ ਹੈ, ਪਰ ਇੰਡੀਆ ਵੀ ਇੰਨਾ ਇਨੋਸੈਂਟ ਗਰੀਬ ਨਹੀਂ ਹੈ। ਇਸ ਨੇ ਵੀ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਏ ਹੈ, ਜਿਹੜਾ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਇਹ ਤਿੰਨ ਸਿੱਖ ਜਿਹੜੇ ਕੈਨੇਡਾ ਦੇ ਵਿੱਚ ਮਰਵਾਏ ਹੈ, ਇਹ ਇੰਡੀਆ ਨੇ ਮਰਵਾਏ ਹੈ। ਫਿਰ ਅਮਰੀਕਾ ਦੇ ਵਿੱਚ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਬਹੁਤ ਤਕੜੀ ਸੀ, ਉਹਨੂੰ ਪਹਿਲਾਂ ਪਤਾ ਲੱਗ ਗਿਆ, ਉਹਨੇ ਬੰਦੇ ਫੜ ਲਏ। ਤੇ ਫਿਰ ਇੱਕ ਯਾਦਵ ਹੈ ਰੌ ਦਾ, ਉਸ ਨੂੰ ਸਰਵਿਸ ਤੋਂ ਬਾਹਰ ਕੱਢਣਾ ਪਿਆ। ਮੇਰਾ ਤੇ ਵਲਾਇਤ ਦੇ ਵਿੱਚ, ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਰਵਾਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਲ ਨੂੰ ਮਰਵਾਤਾ, ਫਿਰ ਰੋਡੇ ਨੂੰ ਮਰਵਾਤਾ, ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ, ਇੱਥੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਤੇ ਫਿਰ ਆ ਨਵਾਂ ਹਰੀਨੌ ਫਰੀਦਕੋਟ ਦੇ ਵਿੱਚ ਮਰਵਾਤਾ। ਸੋ ਮੇਰਾ ਮਤਲਬ ਹੈ ਨਾ ਸਮਝੋ ਕਿ ਅਸੀਂ ਬਹੁਤ ਸ਼ਰੀਫ ਆਦਮੀ ਹੈ ਤੇ ਅਸੀਂ ਬਿਲਕੁਲ ਗਊ ਹੈ ਤੇ ਅਸੀਂ ਗਊ ਗਊ ਵਰਗਾ ਕੰਮ ਕਰਦੇ ਹਾਂ। ਇਹ ਸਾਰਾ ਸਿਆਪਾ ਇੰਡੀਆ ਨੇ ਛੇੜਿਆ ਹੈਗਾ। ਇਹਨਾਂ ਨੇ ਸਾਰੇ ਮੁਲਕਾਂ ਦੀ ਸੋਵਰੇਨਿਟੀ ਤੋੜਤੀ ਹੈ ਤੇ ਅਮਰੀਕਾ ਦੀ ਜਿਹੜੀ ਮਨਰੋ ਡਾਕਟਰੀਨ ਹੈ, ਉੱਥੇ ਬੰਦੇ ਪੰਨੂ ਨੂੰ ਮਾਰਨ ਦੇ ਲਈ ਜਿਹੜੇ ਭੇਜੇ ਹੈ, ਉਹਦੀ ਮਨਰੋ ਡਾਕਟਰਿਨ ਵੀ ਤੋੜ ਦਿੱਤੀ ਹੈਗੀ ਹੈ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਕਿ ਇਹ ਇਹ ਬਹੁਤ ਗੰਭੀਰ ਇਹ ਹੋਇਆ ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ, ਤੇ ਸਾਰੀ ਪ੍ਰੈਸ ਨੇ ਬਹੁਤ ਚੱਕਿਆ। ਕਿਉਂ ਚੱਕਿਆ? ਕਿਉਂ ਕਰਕੇ ਇੱਕ ਫਿਰਕੇ ਦੇ ਲੋਕ ਮਾਰੇ ਗਏ ਹੈ। ਪਰ ਜਦੋਂ ਦੋ ਹਜ਼ਾਰ ਦੇ ਵਿੱਚ ਚਿੱਠੀ ਸਿੰਘਪੁਰੇ ਫੌਜ ਨੇ ਤਰਤਾਲੀ ਸਿੱਖ ਮਾਰਤੇ ਸੀਗੇ ਕਸ਼ਮੀਰ ਦੇ ਵਿੱਚ, ਉਦੋਂ ਐਡਾ ਇਹ ਭੁਚਾਲ ਪ੍ਰੈਸ ਦੇ ਵਿੱਚ ਕੋਈ ਨਹੀਂ ਸੀ ਆਇਆ, ਕਿਸੇ ਨੇ ਪੁੱਛਿਆ ਨਹੀਂ, ਕਿਸੇ ਨੇ ਪੁੱਛਿਆ ਨਹੀਂ। ਫਿਰ ਇੰਦਰਾ ਗਾਂਧੀ ਨੇ ਜਿਹੜਾ ਬਲੂ ਸਟਾਰ ਕੀਤਾ, ਉਹਦੇ ਵਿੱਚ ਵੀ ਪ੍ਰੈਸ ਕਹਿੰਦੀ ਹੈ ਕਿ ਜੀ ਇਹ ਤਾਂ ਟੈਰਰਿਜ਼ਮ ਸੀਗੀ। ਫਿਰ ਜਿਹੜਾ ਰਾਜੀਵ ਗਾਂਧੀ ਨੇ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਦੀ ਕਤਲੇਆਮ ਕੀਤੀ, ਉਹ ਵੀ ਪ੍ਰੈਸ ਚੁੱਪ ਕਰਕੇ ਬੈਠੀ ਰਹੀ ਹੈ। ਉਹ ਵੀ ਕਹਿੰਦੀ ਇਹ ਇਹ ਤਾਂ ਜੀ ਛੋਟੀ ਜਿਹੀ ਚੀਜ਼ ਸੀ ਤੇ ਕੁਛ ਨਹੀਂ ਹੈ। ਪਰ ਆਹ ਜਿਹੜੇ ਹਿੰਦੂ ਮਾਰੇ ਗਏ ਹੈ, ਇਹਦੇ ਤੇ ਪ੍ਰੈਸ ਬਹੁਤ ਜ਼ਿਆਦਾ ਐਕਟਿਵ ਹੋਈ ਹੈ, ਪਰ ਇਹ ਅਸਲੀ ਚੀਜ਼ ਨਹੀਂ ਫੜ ਰਹੀ ਕਿ ਇਹ ਕਤਲ ਕਿਹਨੇ ਕਰਾਇਆ, ਪਾਕਿਸਤਾਨ ਨੇ ਕਰਾਇਆ ਹੈ ਕਿ ਜਿਹੜਾ ਬਦਲਾ ਭਾਵ ਦੀ ਨੀਤੀ ਮੋਦੀ ਨੇ ਬਾਹਰ ਦੇ ਮੁਲਕਾਂ ਦੇ ਵਿੱਚ ਲੋਕਾਂ ਨੂੰ ਮਾਰਨ ਦੀ ਸ਼ੁਰੂ ਕੀਤੀ ਹੈ। ਬਲੋਚਿਸਤਾਨ ਦੇ ਵਿੱਚ ਇਹ ਮੰਨੇ ਹੈ ਆਪ ਇੰਡੀਅਨਸ ਕਿ ਅਸੀਂ ਉੱਥੇ ਗੁੜਬੜ ਕਰਾਈ ਹੈ ਤੇ ਉਹਨਾਂ ਦੀ ਜਿਹੜੀ ਰੇਲ ਗੱਡੀ ਹੈ ਉਹਨੂੰ ਵੀ ਚਲਾ ਕੇ ਚਲਾਇਆ ਹੈਗਾ। ਸੋ ਮੇਰਾ ਮਤਲਬ ਹੈ ਕਿ ਆਪਾਂ ਬਿਲਕੁਲ ਇਹ ਸਾਧੂ ਸੂਧੂ ਤਾਂ ਕੋਈ ਹੈ ਨਹੀਂ ਗੇ। ਸੋ ਇਹ ਜਿਹੜੀ ਗੜਬੜ ਹੈ, ਇਹ ਜਿੰਨਾ ਚਿਰ ਪਾਰਲੀਮੈਂਟ ਨੂੰ ਭੰਗ ਨਹੀਂ ਕੀਤਾ ਜਾਂਦਾ, ਨਵੀਂ ਸਰਕਾਰ।